ਰਹਿਣ ਦੇ ਫੋਟੋ, ਆਪਾਂ ਵੀ ਤਾਂ ਧੂਪ ਬੱਤੀ ਕਰਦੇ ਹੀ ਆ, ਰੋਜੀ ਰੋਟੀ ਆਪਣੀ। ਰਹਿਣ ਦੇ ਫੋਟੋ।
ਦੋ ਤਿੰਨ ਵਾਰੀ ਫੋਨ ਕੀਤਾ ਥਾਣੇ, ਦੋ ਥਾਣੇ।
ਭਾਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਆਏ ਨੂੰ?
ਇਹ ਆਪ ਬੰਦ ਕਰਾ ਰਹੇ ਨੇ।
ਕਿੰਨਾ ਹੋ ਗਿਆ?
ਹਾਂ।
ਕਿੰਨਾ ਹੋ ਗਿਆ ਭਾਜੀ? ਅੱਧਾ ਪੌਣਾ ਘੰਟਾ। ਤੁਹਾਡੇ ਮੁਲਾਜ਼ਮ ਫਿਰ ਥਾਣੇ 'ਚੋਂ ਕਿਉਂ ਨਹੀਂ ਆਏ?
ਗੁਰੂਦਵਾਰੇ ਦੇ ਪ੍ਰਧਾਨ ਦੀਆਂ ਦੁਕਾਨਾਂ 'ਚ ਖੁਲਿਆ ਠੇਕਾ ਪਿੰਡ ਵਾਸੀਆਂ ਨੇ ਕਰਵਾਇਆ ਬੰਦ।
ਕੋਈ ਚਾਹੁੰਦੇ ਇੱਥੇ ਹਮਲਾ ਹੋਵੇ? ਉਹ ਚਾਹੁੰਦੇ ਆ ਹਮਲਾ ਹੋਵੇ।
ਪਿੰਡ ਜਗੀਰਪੁਰ ਦੀ ਅਮਰਜੀਤ ਕਲੋਨੀ ਵਿੱਚ ਉਸ ਸਮੇਂ ਮਾਹੌਲ ਗਰਮਾ ਗਿਆ, ਜਦੋਂ ਇੱਕ ਠੇਕੇਦਾਰ ਵੱਲੋਂ ਦੁਬਾਰਾ ਤੋਂ ਉਸ ਕਲੋਨੀ ਵਿੱਚ ਠੇਕਾ ਖੋਲ੍ਹ ਦਿੱਤਾ। ਹੈਰਾਨੀ ਦੀ ਗੱਲ ਤਾਂ ਉਸ ਸਮੇਂ ਸਾਹਮਣੇ ਆਈ ਜਦੋਂ ਉਸ ਠੇਕੇਦਾਰ ਵੱਲੋਂ ਠੇਕਾ ਇੱਕ ਕਰਿਆਨੇ ਦੀ ਦੁਕਾਨ ਵਿੱਚ ਹੀ ਖੋਲ੍ਹ ਕੇ ਸ਼ਰਾਬ ਵੇਚਣੀ ਸ਼ੁਰੂ ਕਰ ਦਿੱਤੀ ਗਈ, ਜਿਸ ਤੋਂ ਸਰਕਾਰ ਪ੍ਰਤੀ ਲੋਕਾਂ ਦਾ ਗੁੱਸਾ ਵੀ ਦੇਖਣ ਨੂੰ ਮਿਲਿਆ। ਪਿੰਡ ਵਾਸੀਆਂ ਦਾ ਦੋਸ਼ ਸੀ ਕਿ ਗੁਰੂਦਵਾਰੇ ਦੇ ਪ੍ਰਧਾਨ ਵੱਲੋਂ ਇੱਕ ਪਾਸੇ ਤਾਂ ਇਸ ਥਾਂ ਤੇ ਠੇਕਾ ਨਾ ਖੁੱਲਣ ਦੇਣ ਵਾਲਿਆਂ ਨਾਲ ਸਹਿਮਤੀ ਪ੍ਰਗਟ ਕਰਦੇ ਦਸਤਖਤ ਕੀਤੇ ਸਨ, ਪਰ ਆਪਣੀ ਹੀ ਕਰਿਆਨੇ ਦੀ ਦੁਕਾਨ 'ਚ ਸ਼ਰਾਬ ਦਾ ਠੇਕਾ ਖੁਲਵਾ ਸ਼ਰਾਬ ਦੀ ਵਿਕਰੀ ਸ਼ੁਰੂ ਕਰਵਾ ਦਿੱਤੀ। ਦੂਸਰੇ ਪਾਸੇ ਠੇਕੇਦਾਰ ਵੱਲੋਂ ਸਰਕਾਰ ਪਾਸੋਂ ਮਨਜ਼ੂਰੀ ਮਿਲਣ ਤੋਂ ਬਾਅਦ ਹੀ ਉੱਥੇ ਠੇਕਾ ਖੋਲ੍ਹਣ ਦੀ ਗੱਲ ਕਹੀ ਗਈ। ਭੀੜ ਵਿੱਚੋਂ ਕਿਸੇ ਸ਼ਰਾਰਤੀ ਅਨਸਰ ਵੱਲੋਂ ਪਥਰਾਵ ਕਰਦੇ ਠੇਕੇ ਦਾ ਸ਼ੀਸ਼ਾ ਤੋੜ ਦਿੱਤਾ। ਹਾਲਾਤ ਵਿਗੜਦੇ ਉਸ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਸਥਿਤੀ ਨੂੰ ਕੰਟਰੋਲ ਕਰ ਲਿਆ ਗਿਆ ਅਤੇ ਠੇਕੇ ਨੂੰ ਇੱਕ ਵਾਰ ਤਾਲਾ ਲਗਾ ਦਿੱਤਾ। ਲੁਧਿਆਣਾ ਤੋਂ ਬਿਊਰੋ ਰਿਪੋਰਟ।
ਰਵਸ਼ੀਨਾ।
ਕਿਹੜਾ ਮਹੱਲਾ ਜੀ?
ਅਮਰਜੀਤ ਕਲੋਨੀ।
ਕੀ ਮਾਮਲਾ ਇਕੱਠ ਹੋਇਆ ਜੀ?
ਮਾਮਲਾ ਸਰ ਇੱਥੇ ਇਹ ਆ ਕਿ ਸਾਡਾ ਇੱਥੇ ਰਿਹਾਇਸ਼ੀ ਆ ਏਰੀਆ ਸਾਰਾ, ਜਿੰਨਾ ਵੀ ਇਹਦੇ ਨਾਲ ਲੱਗਦੇ ਜਿੰਨੇ ਬੱਚੇ ਸਕੂਲ ਜਿੰਨੇ ਵੀ ਲੱਗਦੇ, ਚਾਰ ਸਕੂਲ ਪੈਂਦੇ ਆ, ਨਾਲ ਗੁਰਦੁਆਰਾ ਸਾਹਿਬ ਲੱਗਦਾ, ਫਿਰ ਪਿੱਛੇ ਦਾ ਸਾਈਂ ਵਿਦਿਆ ਮੰਦਿਰ ਜਿਹੜਾ ਸਕੂਲ ਅੱਗੇ ਲੱਗਦਾ, ਇੱਥੇ ਜੇਕੇ ਸਕੂਲ ਲੱਗਦਾ ਆ, ਪਿਛਲੇ ਪਾਸੇ ਪੀਰ ਬਾਬੇ ਦੀ ਜਗ੍ਹਾ ਆ, ਉਸ ਤੋਂ ਪਿੱਛੇ ਸ਼ਿਵ ਮੰਦਿਰ ਆ। ਹਰ ਕੋਈ ਜਿੰਨੇ ਆਪਣੇ ਅਮਰਜੀਤ ਕਲੋਨੀ ਦੇ ਆ, ਆ ਜਾਂ ਤਾਂ ਗੁਰਦੁਆਰਾ ਸਾਹਿਬ ਜਾਂਦੇ ਆ, ਕੁਛ ਆਪਣੀਆਂ ਭੈਣਾਂ ਜਾਂਦੀਆਂ ਮੰਦਿਰ ਜਾਂਦੀਆਂ ਸਵੇਰੇ ਉੱਠ ਕੇ। ਇਹ ਇਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਇੱਥੇ ਠੇਕਾ ਨਹੀਂ ਖੁੱਲੂਗਾ, ਠੀਕ ਹੈ ਜੀ। ਇਹਨਾਂ ਨੇ ਬਕਾਇਦਾ ਸਾਈਨ ਕਰਕੇ ਦਿੱਤੇ ਸੀਗੇ ਸਾਨੂੰ ਕੱਲ 23 ਤਰੀਕ ਨੂੰ, ਇਹਨਾਂ ਦੇ ਖੁਦ ਦੇ ਅਫਸਰ ਨੇ।
ਠੀਕ ਹੈ ਜੀ।
ਉਸ ਤੋਂ ਬਾਅਦ ਵੀ ਇਹਨਾਂ ਨੇ 24 ਤਰੀਕ ਨੂੰ ਜ਼ਮੀਨ ਦੇ ਦਿੱਤੀ ਇਹਨਾਂ ਨੂੰ, ਠੀਕ ਹੈ ਜੀ। ਉਹਦਾ ਮਤਲਬ ਕਿ ਇੱਕ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜਿਹੜੇ ਆਪਣੇ ਕਸ਼ਮੀਰ ਸਿੰਘ ਜੀ, ਇਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਇੱਥੇ ਠੇਕਾ ਕਦੇ ਨਹੀਂ ਖੋਲ੍ਹਿਆ ਜਾਊਗਾ।
ਸਮੀਰ ਸਿੰਘ।
ਇਹ ਕੱਲ ਦੀ ਡੇਟ 'ਚ ਹੋਇਆ ਸੀ ਜੀ?
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਇੱਥੇ ਦੇਖੋ, ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਹੋਣ ਦੇ ਬਾਵਜੂਦ ਵੀ ਇੱਥੇ ਠੇਕਾ ਖੁਲਵਾਤਾ।
ਨਾਲੇ ਆਪਣੀ ਆਪਣੀ ਦੁਕਾਨ
ਤੁਸੀਂ ਹੁਣ ਕੀ ਮੰਗ ਕਰਦੇ ਹੋ? ਮਹੱਲਾ ਇਕੱਠਾ ਹੋ ਕੇ ਆਇਆ, ਕਿਹਦਾ ਵੀ ਇੱਥੇ ਠੇਕਾ?
ਸਾਡਾ ਸਾਰਾ ਜਿੰਨਾ ਮਹੱਲਾ ਨਿਵਾਸੀ ਜਿੰਨਾ ਇਕੱਠਾ ਹੋ ਕੇ ਆਇਆ, ਪਰ ਇੱਥੇ ਠੇਕਾ ਨਹੀਂ ਹੋਣਾ ਚਾਹੀਦਾ।
ਰਿਹਾਇਸ਼ੀ ਠੇਕਾ ਨਹੀਂ।
ਇਹ ਸਾਰਾ ਰਿਹਾਇਸ਼ੀ ਏਰੀਆ ਹੈ।
ਇਹ ਕਦੋਂ ਖੁੱਲਿਆ ਜੀ ਠੇਕਾ ਜੀ?
ਇਹ ਸਰ ਕੱਲ੍ਹ ਖੁੱਲਿਆ ਜੀ।
ਇਸ ਤੋਂ ਪਹਿਲਾਂ ਵੀ ਇੱਥੇ ਠੇਕਾ ਖੋਲ੍ਹਿਆ,
ਇਸ ਤੋਂ ਪਹਿਲਾਂ ਸਰ ਖੁੱਲਿਆ ਸੀ ਉਹ ਜਗ੍ਹਾ ਤੇ, ਠੀਕ ਹੈ ਜੀ। ਉੱਥੋਂ 100 ਮੀਟਰ ਦੀ ਦੂਰੀ ਤੇ ਆ ਕੇ ਇੱਥੇ ਖੋਲ੍ਹਤਾ।
ਪਰ ਉਦੋਂ ਇਹਨਾਂ ਨੇ ਜਿਨ੍ਹਾਂ ਦੀ ਦੁਕਾਨ ਖੋਲੀ ਆ ਪਹਿਲਾਂ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਸੀ।
ਹਾਂਜੀ ਸਰ, ਉਹਨਾਂ ਦਾ ਵੀ ਵਿਰੋਧ ਕੀਤਾ
ਹਾਂਜੀ ਹਾਂਜੀ ਹਾਂਜੀ,
ਤੇ
ਸੀਗਾ
ਉਹਨਾਂ ਦੀ ਵੀਡੀਓ ਵੀ ਹੈਗੀ ਜੀ।
ਅੱਜ ਕਿਹੜਾ ਕਾਰਨ ਹੋ ਗਿਆ ਕਿ ਉਹਨਾਂ ਨੇ ਖੁਦ ਠੇਕਾ ਖੋਲ੍ਹ ਲਿਆ?
ਸਰ। ਆਹ ਦੇਖੋ, ਮੈਂ ਤੁਹਾਨੂੰ ਕਹਿ ਰਿਹਾ ਜੀ, ਪ੍ਰਧਾਨ ਹੋਣ ਦੇ ਬਾਵਜੂਦ ਖੁਲਾਤਾ ਠੇਕਾ। ਆਹ ਦੇਖੋ, ਆਹ ਦੇਖੋ,
ਕੀ ਲੱਗਦਾ ਅੱਜ ਕੱਲ੍ਹ ਕਿਰਾਣੇ ਦੁਕਾਨ ਤੇ ਵੀ ਸ਼ਰਾਬ ਮਿਲਣ ਲੱਗ ਗਈ ਹੈ?
ਬਿਲਕੁਲ ਜੀ, ਭਗਵੰਤ ਮਾਨ ਨੇ ਸਹੀ ਕਿਹਾ ਸੀ ਜੀ ਕਿ
ਆ ਦੇਖੋ ਆ
ਕਿਰਾਣੇ ਦੁਕਾਨ ਤੇ ਸ਼ਰਾਬ ਮਿਲਣੀ ਹੈ, ਮੈਡੀਕਲ ਤੇ ਦਹੀਂ ਮਿਲਣੀ ਹੈ।
ਘਰ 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 ਦੁਕਾਨ ਚ।
ਵੀਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਦਿਆਲ ਸਿੰਘ, ਮੈਂ ਜ਼ਿਲ੍ਹਾ ਪ੍ਰਧਾਨ ਆ ਜੀ ਆਪਣੇ ਭਾਰਤੀ ਕਿਸਾਨ ਯੂਨੀਅਨ ਦਾ ਜੀ।
ਕੀ ਕਹਿਣਾ ਚਾਹੋਗੇ ਜਿਹਦੇ ਕਰਿਆਨੇ ਦੀ ਦੁਕਾਨ ਤੇ ਇੱਕ ਅੱਜ ਦਾਰੂ ਵੇਚੀ ਜਾ ਰਹੀ ਹੈ ਇਸ ਤਰ੍ਹਾਂ, ਔਰ ਮਹੱਲੇ ਦੇ ਵਿੱਚ ਗੁਰਦੁਆਰਾ ਸਾਹਿਬ ਨੇੜੇ ਹੈ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਜੀ ਇਹ ਤਾਂ ਬਹੁਤ ਮੰਦਭਾਗੀ ਖਬਰ ਆਈ ਆ। ਤੁਸੀਂ ਬੱਚੇ ਦੇਖ ਲਓ, ਸਕੂਲ ਦੇ ਬੱਚੇ ਨੇ ਜੀ, ਮਹੱਲਾ ਸਾਰਾ ਇਕੱਠਾ ਹੋ ਕੇ ਆ ਗਿਆ ਜੀ। ਇਹੀ ਜਿਹੜਾ ਠੇਕਾ ਖੁੱਲਿਆ ਸੀ, ਦੋ ਕਦਮ ਪਿੱਛੇ ਖੁੱਲਿਆ ਸੀ, ਉਦੋਂ ਉੱਥੇ ਨਾਲ ਪੀਰਾਂ ਦੀ ਜਗ੍ਹਾ ਜੀ, ਉੱਥੇ ਅਸੀਂ ਵਿਰੋਧ ਕੀਤਾ। ਇਹਨਾਂ ਨੇ ਕਿਹਾ ਜੀ ਅਸੀਂ ਠੇਕਾ ਨਹੀਂ ਖੋਲਾਂਗੇ। ਫਿਰ ਠੇਕਾ ਜਿਹੜਾ ਗੁਰੂ ਘਰ ਦਾ ਪ੍ਰਧਾਨ ਆ, ਉਸਨੇ ਇੱਕ ਮਨਜ਼ੂਰੀ ਦਿੱਤੀ ਕਿ ਆਉਣ ਵਾਲੇ ਟਾਈਮ 'ਚ ਅਸੀਂ ਇੱਥੇ ਠੇਕਾ ਨਹੀਂ ਖੁੱਲਣ ਦੇਣਾ। ਠੀਕ ਆ ਜੀ।
ਇਹ ਸਾਰੇ ਮਹੱਲੇ ਦੇ ਸਾਈਨ ਆ।
ਕੁਝ ਖੋਲ੍ਹਣ ਦੇ ਬਾਵਜੂਦ ਵੀ ਪ੍ਰਧਾਨ ਜੀ ਦੀ ਦੁਕਾਨ ਤੇ ਸਾਈਨ ਹੋਣ ਦੇ ਬਾਵਜੂਦ ਵੀ ਠੇਕਾ ਖੁੱਲ ਗਿਆ ਜੀ। ਫਿਰ ਪਤਾ ਨਹੀਂ ਪ੍ਰਧਾਨ ਜੀ ਦਾ ਸਾਨੂੰ ਤਾਂ ਪ੍ਰਧਾਨ ਜੀ ਦਾ ਕੱਲ ਸਾਨੂੰ ਕਨੈਕਟ ਕੀਤਾ, ਉਹਨਾਂ ਦਾ ਫੋਨ ਬੰਦ ਆ ਰਿਹਾ ਜੀ। ਠੀਕ ਆ ਜੀ, ਜਦੋਂ ਵੀ ਅਸੀਂ ਕਨੈਕਟ ਕਰਨੇ ਉਹਨਾਂ ਦਾ ਫੋਨ ਬੰਦ ਆ ਰਿਹਾ। ਫਿਰ ਕੱਲ ਜੋ ਠੇਕਾ ਖੋਲ੍ਹਿਆ ਇੱਥੇ ਘੱਟੋ ਘੱਟ 10 ਗੱਡੀਆਂ ਭਰ ਕੇ ਆਈਆਂ ਬੰਦਿਆਂ ਦੀਆਂ। ਜਿੰਨਾ ਵੀ ਮਹੱਲਾ ਸਾਰਾ ਇੱਕ ਸਹਿਮ ਦੇ ਮਾਹੌਲ 'ਚ ਪੈ ਗਿਆ ਜੀ ਕਿ ਅਸੀਂ ਅੱਗੇ ਨਹੀਂ ਹੋਣਾ ਹੈਗਾ, ਕਿਉਂ ਅਸੀਂ ਸਾਡੇ ਨਿੱਕੇ ਨਿੱਕੇ ਬੱਚੇ ਨੇ, ਛੋਟੇ ਛੋਟੇ ਬੱਚੇ ਨੇ, ਅਸੀਂ ਅੱਗੇ ਨਹੀਂ ਆ ਸਕਦੇ। ਹੁਣ ਜਦੋਂ ਸਾਰਾ ਮਹੱਲੇ ਨੂੰ ਮੈਂ ਤੇ ਗੌਰਵ ਜੀ ਨੇ, ਅਸੀਂ ਤਿੰਨਾਂ ਚਾਰਾਂ ਜਣਿਆਂ ਨੇ ਇੱਕ ਸ਼ਹਿ ਦਿੱਤੀ ਹੈ ਜੀ, ਉੱਠੋ ਆਪਾਂ ਇੱਕ ਤਾਂ ਗੱਲ ਤਾਂ ਕਰੀਏ, ਕਿਉਂਕਿ ਆਹ ਦੇਖੋ ਕਰਿਆਨੇ ਦਾ ਕੰਮ ਹੋ ਰਿਹਾ ਜੀ ਅੰਦਰ, ਫਿਰ ਵਿੱਚ ਠੇਕੇ ਦੇ ਵਿੱਚ ਸ਼ਰਾਬ ਚੱਲ ਰਹੀ ਹੈ ਜੀ। ਫਿਰ ਇਹਦਾ ਮਤਲਬ ਭਗਵੰਤ ਮਾਨ।
ਇਹਦੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਦਿੱਤੀ ਹੈ ਕੰਪਲੇਂਟ ਦਿੱਤੀ ਕੋਈ?
ਹਾਂਜੀ
ਜੀ ਜੀ,
ਠੇਕਾ ਖੋਲ੍ਹਿਆ
ਜੀ ਜੀ
ਸਾਰਿਆਂ ਨੂੰ ਦਿੱਤਾ ਜੀ।
ਗਿਆ ਨਾ ਕੋਈ ਬੋਰਡ ਹੈ, ਕਿਰਾਣੇ ਦੁਕਾਨ ਦਾ ਵੀ ਬੋਰਡ ਨਹੀਂ ਹੈ ਇੱਥੇ। ਠੇਕਾ ਖੋਲ੍ਹਿਆ ਗਿਆ, ਕਿਸੇ ਨੂੰ ਪਤਾ ਲੱਗਿਆ ਸੀ ਇਹ ਠੇਕਾ ਖੋਲ੍ਹਿਆ ਇੱਥੇ?
ਨਹੀਂ ਜੀ, ਕਿਸੇ ਨੂੰ ਰਾਤ ਸਾਨੂੰ ਪਤਾ ਲੱਗਾ ਜੀ,
ਇਹ ਤਾਂ ਰਾਤੋਂ ਰਾਤ ਹੋਇਆ,
ਇਹ ਰਾਤੋਂ
ਇਹ ਤਾਂ ਰਾਤੋਂ ਰਾਤ ਲੱਗਿਆ
ਇਹ ਤਾਂ ਰਾਤੋਂ
ਰਾਤ ਹੀ ਕੰਮ ਹੋਇਆ।
ਜੀ, ਰਾਤੋਂ ਰਾਤ।
ਰਾਤ ਹੋਇਆ ਜੀ। ਇਹਨਾਂ ਦੀ ਆਪਦੀ ਸੋਚ ਆ ਨਾ, ਜੇ ਇਹਨਾਂ ਦੀ ਆਪਦੀ ਸੋਚ ਹੋਵੇ ਇੰਨੀ ਵਧੀਆ ਤੇ ਫਿਰ ਇੱਥੇ ਠੇਕੇ ਹੀ ਖੁੱਲ ਜਾਣ।
ਹੈਲੋ,
ਜੇ ਬਾਈ ਚਾਂਸ ਇਹ ਠੇਕਾ ਜਾਰੀ ਰਹਿੰਦਾ, ਅਗਲਾ ਕਦਮ ਕੀ ਹੋਊਗਾ?
ਅਸੀਂ ਪ੍ਰਦਰਸ਼ਨ ਕਰਾਂਗੇ ਜੀ, ਅਸੀਂ ਧਰਨੇ ਲੱਗਾਂਗੇ ਜੀ।
ਵੀਰੇ ਇੱਥੇ ਪੂਰਾ ਹੋਊਗਾ ਜੀ, ਇਹ ਪੂਰਾ ਮਹੱਲੇ ਖੜੇ ਖੜੂਗਾ।
ਅਸੀਂ ਸਾਰੇ ਸਕੂਲ ਦੇ ਬੱਚੇ ਹੋ ਕੇ ਅਸੀਂ ਧਰਨੇ ਲਾਵਾਂਗੇ ਜੀ ਇੱਥੇ। ਠੀਕ ਹੈ ਜੀ, ਸਾਡੀ ਜਾਨ ਵੀ ਚਲੀ ਜਾਵੇ, ਅਸੀਂ ਠੇਕੇ ਨਹੀਂ ਖੁੱਲਣ ਦਿਆਂਗੇ ਜੀ।
ਠੇਕਾ ਖੁੱਲ੍ਹਿਆ, ਕਾਰਵਾਈ ਕਰੋ, ਠੇਕਾ ਬੰਦ ਕਰਾਓ। ਅੱਗੇ ਵੀ
ਸਾਨੂੰ ਤਾਂ ਪ੍ਰਸ਼ਾਸਨ ਕੋਲ ਇਹੀ ਮੰਗ ਹੈ ਕਿ ਇੱਥੇ ਠੇਕਾ ਨਾ ਖੋਲ੍ਹਿਆ ਜਾਵੇ ਬਸ।
ਹਾਂ,
ਹਾਂਜੀ ਵੀਰ ਜੀ, ਅੱਜ ਤੁਸੀਂ ਕੀ ਤੁਹਾਡਾ ਕੀ ਕਹਿਣਾ?
ਹਾਂਜੀ ਭਾਈ, ਤੁਸੀਂ ਅੱਗੇ ਵੀ ਠੇਕਾ ਬੰਦ ਕਰਾਇਆ, ਤੁਸੀਂ ਆਸ਼ਵਾਸਨ ਦਿੱਤਾ ਸੀ, ਔਨ ਰਿਕਾਰਡ ਬੋਲੇ ਸੀ ਕਿ ਇਹ ਠੇਕਾ ਨਹੀਂ ਖੁੱਲੂਗਾ ਇਸ ਮੁਹੱਲੇ ਦੇ ਵਿੱਚ, ਫਿਰ ਵੀ ਠੇਕਾ ਖੁੱਲ ਗਿਆ।
ਦੇਖੋ ਜੀ, ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਗੱਲ ਸੁਣੋ ਧਿਆਨ ਨਾਲ। ਠੇਕਾ ਜਿਹੜਾ ਆਪਾਂ ਪਹਿਲਾਂ ਕਿਹਾ ਕਿ ਬਚਪਨ ਜਿਹੜਾ ਇਹ ਬਚਪਨਾ ਹੈ, ਇਹਨੂੰ ਜਿੱਥੇ ਪਾਸੇ ਆਪਾਂ ਲਾਵਾਂਗੇ ਉਸ ਪਾਸੇ ਲੱਗ ਜਾਏਗਾ।
ਇੱਕ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਵੱਲੋਂ ਉਹਨੂੰ ਸਹਿਮਤੀ ਜਤਾਈ ਦਾ, ਇਹਨੂੰ ਉੱਪਰ ਕਮੇਟੀ ਤੱਕ ਪਹੁੰਚਾਇਆ ਜਾਊਗਾ।
ਮੈਂ ਉਹੀ ਗੱਲ ਕਹਿੰਦਾ, ਪਹੁੰਚਾਇਆ ਜਾਏਗਾ। ਇਹ ਇੱਕ ਗੱਲ ਉਹੀ ਕਹਿ ਰਿਹਾ ਕਿ ਸਿੱਖੀ ਦਾ ਪ੍ਰਚਾਰ ਜਿਹੜਾ ਗੁਰਦੁਆਰਾ ਦਾ ਮੇਨ ਮੁੱਖ ਸੇਵਾਦਾਰ ਹੁੰਦਾ ਉਹ ਕਰਦਾ ਜੀ। ਜਿਹੜਾ ਮੇਨ ਮੁੱਖ ਸੇਵਾਦਾਰ ਹੁੰਦਾ ਉਹ ਪ੍ਰਚਾਰ ਕਰਦਾ ਸਿੱਖੀ ਦਾ। ਜਿਹੜਾ ਅੱਜ ਕੰਮ ਹੋਇਆ ਉਹ ਨਸ਼ੇ ਦਾ ਇੱਕ ਦਲਦਲ ਦੇ ਬੱਚੇ ਨੂੰ ਫਸਾਉਣ ਦੇ ਚੱਕਰ ਵਿੱਚ। ਅਸੀਂ ਕੀ ਗੁਰਦੁਆਰਾ ਸਾਹਿਬ ਦੇ ਵਿੱਚ ਖੜ ਕੇ ਕੀ ਆਖਾਂਗੇ ਕਿ ਬੱਚਿਓ ਦਾਰੂ ਪੀਓ, ਬੱਚਿਓ ਇਹ ਕੰਮ ਕਰੋ, ਬੱਚਿਓ ਬੀਅਰ ਪੀਓ, ਧੀਆਂ ਭੈਣਾਂ ਨੂੰ ਕੀ ਆਪਾਂ ਅਕਲ ਦਿਆਂਗੇ?
ਡਾਕਟਰ, ਇਹ ਨਾਲ ਦੀ ਦੇਖੋ, ਆ ਨਾਲ ਕਲੀਨਿਕ ਆ।
ਜਿਹੜਾ ਅੱਜ ਗੁਰਦੁਆਰਾ ਸਾਹਿਬ ਦਾ ਮੁੱਖ ਸੇਵਾਦਾਰ ਹੋ ਕੇ ਅੰਦਰ ਜਾ ਕੇ ਦੇਖੋ, ਮਹਾਰਾਜ ਦੀ ਤਸਵੀਰ ਲੱਗੀ ਹੋਈ ਹੈ ਅੰਦਰ, ਮਹਾਰਾਜ ਦੀ ਤਸਵੀਰ ਲੱਗੀ ਹੋਈ ਠੇਕੇ ਦੇ ਵਿੱਚ, ਕਰਿਆਨੇ ਦੀ ਦੁਕਾਨ ਵਿੱਚ ਅੰਦਰ ਮਹਾਰਾਜ ਦਾ ਸਰੂਪ ਪਿਆ
ਠੇਕੇ ਦੇ ਵਿੱਚ ਉਹਨਾਂ
ਠੇਕੇ ਦੇ ਅੰਦਰ, ਮਹਾਰਾਜ ਦੀ ਫੋਟੋ ਅੰਦਰ ਲੱਗੀ ਹੋਈ ਹੈ। ਦੱਸੋ ਇਸ ਤੋਂ ਵੱਡੀ ਮੰਦਭਾਗੀ ਖਬਰ ਕਿਹੜੀ ਹੋਏਗੀ? ਤੁਸੀਂ ਮੈਨੂੰ ਇਹ ਦੱਸ ਦਿਓ, ਅੱਜ ਤੱਕ ਕੋਈ ਮੰਦਰ ਦਾ ਪੁਜਾਰੀ?
ਠੇਕਾ ਬੰਦ ਕਰਾਉਣ ਤੋਂ ਇਲਾਵਾ, ਇਸ ਤੋਂ ਇਲਾਵਾ ਕੋਈ ਕਾਨੂੰਨੀ ਕਾਰਵਾਈ ਵੀ ਕਰਾਉਣਾ ਚਾਹੋਗੇ ਤੁਸੀਂ?
ਹਾਂਜੀ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਜੋ ਹੈ।
ਹਾਂ, ਹੁਣ ਸਾਈਡ ਤੇ ਗੱਲ
ਕਰਿਆਨੇ ਦੀ ਦੁਕਾਨ, ਮੇਰੇ ਕਹਿੰਦਾ ਕਰਿਆਨੇ ਦੀ ਦੁਕਾਨ ਜਿਹੜੀ ਹੈ ਉਹਦੇ ਵਿੱਚ ਅੱਜ ਤੱਕ
ਹੁਣ ਆ ਦੇਖੋ, ਪਿੱਛੇ ਦੇਖੋ ਸਕੂਲ ਦੀਆਂ ਬੱਸਾਂ ਲੰਘ ਰਹੀਆਂ।
ਕਰਿਆਨੇ ਦੀ ਦੁਕਾਨ ਵਿੱਚ ਠੇਕਾ ਖੁੱਲ੍ਹਾ?
ਦੇਖ ਲਓ ਪਹਿਲੇ ਜਾ ਕੇ
ਕਰਿਆਨੇ ਦੀ ਦੁਕਾਨ ਦੇ ਵਿੱਚ ਵਿਦ ਰਾਸ਼ਨ ਤੋਂ, ਖੰਡ ਚੀਨੀ ਤੋਂ ਇਲਾਵਾ ਕੋਈ ਸ਼ਰਾਬ ਮਿਲੀ? ਸ਼ਰਾਬ ਇੱਥੇ ਇਹ ਸ਼ਰਾਬ ਮਿਲਦੀ ਪਈ ਜੀ, ਲੈ ਲਓ।
ਇੱਥੇ ਘਰ ਘਰ ਸ਼ਰਾਬ ਹੋਣੀ ਹੁਣ।
ਲਈ ਹੈ ਜੀ, ਉਹਨਾਂ ਆਪਾਂ ਦਾ ਰੈਂਟ ਦੇਣਾ, ਉਹਦੇ ਵਿੱਚ ਸਮਾਨ ਰੱਖਿਆ ਠੇਕੇ ਦਾ।
ਜੀ ਜੀ ਜੀ
ਜੋ ਵੀ ਰੈਂਟ ਹੋਊਗਾ ਆਪਾਂ ਉਹਨਾਂ ਨੂੰ ਦੇਵਾਂਗੇ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ।
ਕਿਹਦੀ ਦੁਕਾਨ ਹੈ, ਕੀ ਨਾਮ ਹੈ ਉਹਨਾਂ ਦਾ?
ਦੁਕਾਨ ਨਾਮ ਕੀ ਉਹਨਾਂ ਦਾ?
ਸੁਖਪਾਲ ਮੁੰਡਾ ਉਹਦੀ ਦੁਕਾਨ ਹੈ ਜੀ।
ਸੁਖਪਾਲ ਮੁੰਡਾ, ਸੁਖਪਾਲ ਜੀ। ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹ ਸਰ ਨਵੀਂ ਪਾਲਿਸੀ ਦੇ ਤਹਿਤ ਲਿੱਤੀ ਹੈ ਜਿਹੜੀਆਂ ਹੁਣ ਕਰਿਆਨੇ ਦੁਕਾਨ ਇੱਧਰ?
ਇਹ ਸਰਕਾਰ ਤੋਂ ਮਨਜ਼ੂਰ ਹੈ, ਐਪਲੀਕੇਸ਼ਨ ਸਾਡੇ ਕੋਲ ਪਈ ਹੈ, ਉਹ ਤੁਹਾਨੂੰ ਦਿਖਾ ਦਿੰਦੇ ਹਾਂ।
ਵੀਰ ਜੀ, ਸਰਕਾਰ ਤੋਂ ਮਨਜ਼ੂਰੀ ਹੈ ਕਿ ਕਰਿਆਨੇ ਦੀ ਦੁਕਾਨ ਦੇ ਵਿੱਚ
ਮਨਜ਼ੂਰ ਕਰਿਆਨੇ ਦੀ ਨਹੀਂ ਹੈ, ਕਰਿਆਨਾ ਸਰ ਸਮਾਨ ਉਹਨਾਂ ਨੇ ਚੱਕ ਲੈਣਾ ਅੱਜ, ਉਹਨਾਂ ਨੇ
ਨਹੀਂ ਨਹੀਂ ਸਰ, ਕਰਿਆਨੇ ਦੀ ਦੁਕਾਨ
ਫਿਲਹਾਲ ਤਾਂ ਪਿਆ ਜੀ।
ਉਹ ਚੱਕਣਗੇ ਟਾਈਮ ਹੁਣ ਰਾਤ ਸ਼ਾਮ ਤੱਕ ਖੋਲਿਆ, ਸ਼ਾਮ ਨੂੰ ਰਾਤ ਨੂੰ।
ਅੱਜ ਇਹਨਾਂ ਨੇ ਚੱਕਣਾ ਸੀਗਾ ਜਦੋਂ ਤੁਸੀਂ ਆ ਗਏ।
ਵੀਰ ਜੀ, ਇਹ ਪਿਛਲੇ ਹਫਤੇ ਵੀ ਇਹਨਾਂ ਨੇ ਠੇਕਾ ਖੋਲਿਆ ਗਿਆ ਸੀ, ਉਦੋਂ ਵੀ ਮਹੱਲੇ ਵਾਲਿਆਂ ਦਾ ਵਿਰੋਧ ਸੀਗਾ ਜੀ।
ਨਹੀਂ ਜੀ, ਉਦੋਂ ਕੱਲ ਕੋਈ ਨਹੀਂ ਆਇਆ ਜੀ।
ਨਹੀਂ, ਕੱਲ ਦੀ ਵੀ ਐਪਲੀਕੇਸ਼ਨ ਉਹ ਕਹਿੰਦੇ ਵੀ ਉਹ ਉਹਨਾਂ ਨੂੰ ਕੱਲ ਦੀ ਵੀ ਸਹਿਮਤੀ ਜਤਾਈ ਗਈ ਹੈ ਵੀ ਨਹੀਂ ਠੇਕਾ ਖੋਲ੍ਹਿਆ ਜਾਊਗਾ।
ਹਾਂਜੀ,
ਨਹੀਂ ਜੀ ਨਹੀਂ, ਸਾਡੇ ਵੱਲੋਂ ਕੁਛ ਨਾ ਕੋਈ ਮਹੱਲੇ ਵਾਲਾ ਸਾਡੇ ਕੋਲ ਆਇਆ ਕੱਲ੍ਹ।
ਨਹੀਂ ਕੱਲ ਆਪਾਂ ਨੂੰ ਕੋਈ ਨਹੀਂ ਆਇਆ ਜੀ, ਅੱਜ ਆਏ ਨੇ ਇਹ। ਹਾਂਜੀ, ਕੱਲ ਕੋਈ ਨਹੀਂ ਆਇਆ ਆਪਣੇ ਕੋਲ।
ਤੁਹਾਡਾ ਕੀ ਕਹਿਣਾ ਜੀ, ਹੁਣ ਕਿ ਠੇਕਾ ਜਾਰੀ ਰਹੂਗਾ?
ਨਹੀਂ, ਠੇਕਾ ਦੇਖੋ ਹੁਣ ਸਰਕਾਰ ਤੋਂ ਮਨਜ਼ੂਰ ਸ਼ੁਦਾ ਠੇਕਾ ਤਾਂ ਅਸੀਂ ਚਲਾਵਾਂਗੇ ਜੀ।
ਪਰ ਕਿਤੇ ਨਾ ਕਿਤੇ ਗੁਰਦੁਆਰਾ ਸਾਹਿਬ ਨੇੜੇ ਹੈ, ਸਕੂਲ ਨੇੜੇ ਹੈ,
ਨਹੀਂ, ਸਭ ਦੂਰੀਆਂ ਨਾਪ ਲਈਆਂ, ਜਿੰਨੀਆਂ ਸਰਕਾਰ ਨੂੰ ਦੂਰੀਆਂ ਚਾਹੀਦੀਆਂ ਉਹ ਸਭ ਓਕੇ ਹੈ।
ਕਿੰਨੀ ਕੁ ਦੂਰੀ ਹੋਣੀ ਚਾਹੀਦੀ?
100 ਮੀਟਰ, 50, ਵੈਸੇ ਤਾਂ 50 ਮੀਟਰ ਹੈ, 50 ਮੀਟਰ ਤੋਂ ਪਲੱਸ ਹੀ ਹੈ ਸਾਰੇ।
ਵੀਰ ਜੀ, ਇਹ ਐਕਸਾਈਜ਼ ਮਹਿਕਮੇ ਵੱਲੋਂ ਜਿਹੜਾ ਇਹ ਡੈਸਟੀਨੇਸ਼ਨ ਪੁਆਇੰਟ ਨੂੰ
ਹਾਂਜੀ, ਓਕੇ ਕਰਤਾ ਜੀ। ਹਾਂਜੀ, ਓਕੇ ਕਰਤਾ।
ਓਕੇ ਹੈ ਜੀ, ਕਲੀਅਰ ਸਰਟੀਫਿਕੇਟ
ਹਾਂਜੀ
ਉਸ ਤੋਂ ਬਾਅਦ ਹੀ
ਆਇਆ,
ਹਾਂਜੀ ਹਾਂਜੀ, ਉਸ ਤੋਂ ਬਾਅਦ ਆਪਾਂ ਖੋਲਿਆ,
ਖੋਲ੍ਹਿਆ।
ਦਿਖਾ ਸਕਦੇ ਹੋ ਸਾਨੂੰ?
ਐਪਲੀਕੇਸ਼ਨ ਸਾਡੇ ਕੋਲੇ ਆ।
ਦਿਖਾ ਸਕਦੇ ਹੋ?
ਲਓ ਜੀ, ਹੁਣੇ ਲਓ।
ਠੀਕ ਹੈ ਸਰ।
ਇਹਨਾਂ ਮਨਜ਼ੂਰੀ ਆ ਇਹਨਾਂ ਕੋਲੇ,
ਹੁਣ ਠੇਕਾ ਖੁੱਲ ਗਿਆ ਆ ਤੇ ਭਗਵੰਤ ਮਾਨ ਸਾਹਿਬ ਦੀ ਗੱਲ ਠੀਕ ਆ ਕਿ ਤੁਹਾਨੂੰ ਹੁਣ ਕਿਤੇ ਦਾਰੂ ਲੈ ਕੇ।
ਕਾਨੂੰਨੀ ਤਰੀਕੇ ਨਾਲ ਮਨਜ਼ੂਰੀ ਆ। ਇਹ ਸ਼ਾਪ ਅਸੀਂ ਲੈਤੀ ਆ ਰੈਂਟ ਤੇ ਇਹਨਾਂ ਨੇ। ਉਹ ਲੈਣ ਤੋਂ ਬਾਅਦ ਇਹਨਾਂ ਦਾ ਪਹਿਲਾਂ ਕਰਿਆਨੇ ਦਾ ਸ਼ਾਪ ਸੀ। ਅਸੀਂ ਕੱਲ ਸਾਡੀ ਮਨਜ਼ੂਰੀ ਹੋਈ, ਅਸੀਂ ਕੱਲ ਸਮਾਨ ਰੱਖਿਆ ਇਹਨਾਂ ਨੂੰ, ਕੱਲ ਅਸੀਂ ਵੇਅਰ ਕਰਤਾ ਸੀ। ਅਸੀਂ ਇਸ ਕਰਕੇ ਅੱਜ ਖੋਲਿਆ ਨਹੀਂ, ਇਹ ਤਾਂ ਵੈਸੇ ਹੀ ਲੋਕ ਇਕੱਠੇ ਹੋ ਗਏ। ਅਸੀਂ ਅੱਜ ਇਹ ਸਾਰਾ ਸਮਾਨ ਬੋਰਿਆਂ 'ਚ ਦੇਖੋ ਪੈ ਰਿਹਾ ਸਾਡਾ ਸਮਾਨ, ਅਸੀਂ ਬੋਰਿਆਂ 'ਚ ਸਰ ਪਾ ਰਹੇ ਹਾਂ। ਆਹ ਦੇਖੋ, ਸਾਰਾ ਸਮਾਨ ਅਸੀਂ ਬੋਰਿਆਂ 'ਚ ਪਾਇਆਗਾ। ਅਸੀਂ ਸਾਰਾ ਸਮਾਨ ਚੱਕਣ ਲੱਗੇ ਹਾਂ। ਅਸੀਂ ਇੱਥੇ ਅੱਜ ਖੋਲ੍ਹਣ ਨਹੀਂ।
ਜਿਹੜੇ ਰੂਲ ਰੈਗੂਲੇਸ਼ਨ ਦੀ ਗੱਲ ਕਰੀਏ, ਜਿੱਦਾਂ ਕਿ ਮੰਦਰ ਜਾਂ ਗੁਰਦੁਆਰੇ ਦੀ ਗੱਲ ਕਰੀਏ
ਹਾਂਜੀ, ਅਗਰ ਤੁਹਾਨੂੰ ਲੱਗਦਾ ਸਾਡਾ ਇਹ ਕੰਮ ਕੋਈ ਜਾਂ ਗੁਰਦੁਆਰਾ ਸਾਹਿਬ ਨਜ਼ਦੀਕ ਆ, ਤੁਸੀਂ ਨਾਪੋ। ਮਹਿਕਮੇ ਨੇ ਸਾਰਾ ਕੁਝ ਚੈੱਕ ਕਰਕੇ ਮਨਜ਼ੂਰੀ ਦਿੱਤੀ ਹੈ ਨਾ।
ਜੀ।
ਅਗਰ ਤੁਹਾਨੂੰ ਲੱਗਦਾ ਸਾਡਾ ਇਹ ਗਲਤ ਆ, ਅਸੀਂ ਅੱਗੇ ਪਿੱਛੇ ਪੁਆਇੰਟ ਪਿੱਛੇ ਕਰ ਦਿੰਦੇ ਹਾਂ।
ਸਰ, ਇੱਕ ਮਹੱਲੇ ਵਾਲਿਆਂ ਦਾ ਇੱਕ ਇਤਰਾਜ਼ ਆ ਵੀ ਮਹੱਲੇ ਦੇ ਮਤਲਬ ਕਿ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੱਲੋਂ ਇਹਦੀ ਪ੍ਰਾਪਰਟੀ ਤੁਹਾਨੂੰ ਦਿੱਤੀ ਗਈ ਹੈ।
ਦੇਖੋ ਜੀ, ਉਹਨਾਂ ਦਾ ਬੇਟਾ ਪ੍ਰਧਾਨ ਨਹੀਂ ਹੈਗਾ। ਸਾਡੇ ਕੋਲ ਜਿਹੜੇ ਡਾਕੂਮੈਂਟ ਆ ਬੇਟੇ ਦੇ ਨੇ, ਸਾਡੇ ਕੋਲ ਜਿਹੜੇ ਡਾਕੂਮੈਂਟ ਨੇ ਬੇਟੇ ਦੇ ਨੇ।
ਠੀਕ ਹੈ ਜੀ।
ਪ੍ਰਧਾਨ ਨਾਲ ਸਾਡਾ ਪ੍ਰਧਾਨ ਦਾ ਅਲੱਗ ਬਿਜ਼ਨਸ ਆ, ਪ੍ਰਧਾਨ ਗੁਰਦੁਆਰਾ ਦਾ ਪ੍ਰਧਾਨ ਆ, ਪ੍ਰਧਾਨ ਦਾ ਆਪਣਾ ਪ੍ਰਾਪਰਟੀ ਦਾ ਕੰਮ ਆ, ਬੇਟੇ ਦਾ ਕਰਿਆਨੇ ਦਾ ਕੰਮ ਸੀ। ਉਹਨਾਂ ਨੇ ਇਹ ਸ਼ਾਪ ਸਾਰੀ ਉਹਨਾਂ ਦੀ, ਉਹਨਾਂ ਨੇ ਸਾਨੂੰ ਇੱਕ ਰੈਂਟ ਤੇ ਦਿੱਤੀ ਆ।
ਜਿਸ ਤਰੀਕੇ ਨਾਲ ਵਿਰੋਧ ਕੀਤਾ ਜਾ ਰਿਹਾ, ਮਤਲਬ ਇਹ ਠੇਕਾ ਜਾਰੀ ਰਹੂਗਾ, ਕੀ ਅਗਲਾ ਕਦਮ ਕੀ ਹੋਊਗਾ ਮਤਲਬ?
ਦੇਖੋ ਸਰ, ਇਸ ਏਰੀਆ ਦੇ ਵਿੱਚੋਂ ਨਸ਼ਾ ਬਿਲਕੁਲ ਬੰਦ ਕਰਾ ਦਿਓ ਤੁਸੀਂ, ਮੁਕਤ ਕਰਾ ਦਿਓ। ਅਸੀਂ ਨਸ਼ਾ ਮੁਕਤ ਚਾਹੁੰਦੇ ਹਾਂ।
ਇੱਥੇ ਚਿੱਟਾ ਪੀ ਕੇ ਲੋਕੀ ਚੈਨਾਂ ਖੋਹ ਲੈਂਦੇ ਆ।
ਇਹ ਤਾਂ ਗੌਰਮੈਂਟ, ਇਹ ਤਾਂ ਸਰ ਗੌਰਮੈਂਟ ਦੇ ਰਹੀ ਹੈ ਨਾ ਮਨਜ਼ੂਰੀ, ਮਹਿਕਮਾ ਮਨਜ਼ੂਰੀ ਦੇ ਰਿਹਾ ਨਾ ਵੀ ਅਗਰ ਇਹ ਸਹੀ ਆ, ਮਹਿਕਮਾ ਦੇ ਰਿਹਾ ਮਨਜ਼ੂਰੀ, ਪੁਆਇੰਟ ਮਹਿਕਮਾ ਨੇ ਮਨਜ਼ੂਰ ਕੀਤਾ, ਕਿਸੇ ਅਸੀਂ ਇੱਕ ਬੰਦੇ ਦਾ ਮਨਜ਼ੂਰ ਕੀਤਾ।
ਮਤਲਬ ਤੁਸੀਂ ਸਾਰਿਆਂ ਨੂੰ ਸਾਥ ਲੈ ਕੇ ਚੱਲੋ।
ਹਾਂ, ਤੁਸੀਂ ਅਸੀਂ ਚਾਹੁੰਦੇ ਹਾਂ ਵੀ ਸਰ ਇੱਥੋਂ ਚਿੱਟਾ ਬੰਦ ਕਰਾਓ। ਮੇਨ ਚੀਜ਼ ਆ ਜਿਹੜਾ ਇੱਥੇ ਕ੍ਰਾਈਮ ਹੋ ਰਿਹਾ ਉਹਨੂੰ ਬੰਦ ਕਰਾਓ, ਚਿੱਟਾ ਬੰਦ ਕਰਾਓ। ਜਿਹੜੇ ਇੱਥੇ ਬਲੈਕ ਮੇਲਰ ਘੁੰਮ ਰਹੇ ਆ ਉਹਨਾਂ ਨੂੰ ਫੜ ਕੇ ਅੰਦਰ ਕਰੋ। ਅਸੀਂ ਤੁਹਾਡੇ ਨਾਲ ਸਹਿਮਤ ਆ। ਅਗਰ ਸਾਡੇ 'ਚ ਕੋਈ ਕਮੀ ਆ, ਸਾਨੂੰ ਜਿੱਥੇ ਮਰਜ਼ੀ ਲੈ ਖੜੇ ਕਰੋ, ਅਸੀਂ ਤੁਹਾਡੇ ਨਾਲ ਆ, ਅਸੀਂ ਮੁਹੱਲੇ ਦੇ ਵਾਸੀ ਆ। ਠੀਕ ਹੈ ਨਾ? 4 ਦਿਨ ਪਹਿਲਾਂ ਇਹਨਾਂ ਨੇ ਕੰਪਲੇਂਟ ਕੀਤੀ ਸੀ ਵੀ ਉੱਥੇ ਨਹੀਂ ਖੁੱਲ੍ਹਣਾ ਚਾਹੀਦਾ ਕਿ ਜੀ ਇੱਥੇ ਕੋਈ ਇਤਿਹਾਸਕ ਜਗ੍ਹਾ ਨਹੀਂ ਹੈਗੀ। ਠੀਕ ਹੈ ਜੀ। ਉਸ ਦਿਨ 4 ਦਿਨ ਪਹਿਲਾਂ ਕਰੇ ਪੀਰਾਂ ਦੀ ਜਗ੍ਹਾ ਗਈ, ਉਹ ਤਾਂ ਕਮਰਸ਼ੀਅਲ ਫੈਕਟਰੀ ਆ ਜੀ ਉਹਨਾਂ ਦੀ, ਉਹ ਤਾਂ ਬਿਜ਼ਨਸ ਚੱਲ ਰਿਹਾ। ਤੁਸੀਂ ਜਾਓ ਉਹਨਾਂ ਦੀ ਉਹ ਪਾਓ ਲੈ ਕੇ ਉੱਤੇ ਲਾਈਵ ਪਾਓ, ਦੇਖੋ ਜਾ ਕੇ, ਉਹ ਤਾਂ ਬਿਜ਼ਨਸ ਚੱਲ ਰਿਹਾ ਉਹਨਾਂ ਦਾ ਅੰਦਰ। ਉਹ ਤਾਂ ਵੈਸੇ ਹੀ ਲੋਕਾਂ ਦਾ ਵਿਰੋਧ ਆ, ਕਿਸੇ ਇੱਕ ਪਰਸਨ ਨਾਲ ਵਿਰੋਧ ਆ, ਠੇਕੇ ਨਾਲ ਕਿਸੇ ਦਾ ਵਿਰੋਧ ਨਹੀਂ ਹੈਗਾ। ਇੱਥੇ ਕਿਸੇ ਇੱਕ ਬੰਦੇ ਨਾਲ ਵਿਰੋਧ ਆ ਸਰ। ਉਹ ਬੰਦੇ ਇੱਥੇ ਬਲੈਕਮੇਲਰ ਘੁੰਮ ਰਹੇ ਨੇ ਜਿਹੜੇ ਲੋਕਾਂ ਨੂੰ ਬਲੈਕਮੇਲਿੰਗ ਕਰਕੇ ਆਪਣਾ ਧੰਦਾ ਚਲਾ ਰਹੇ ਨੇ।
ਵੀਰ ਜੀ, ਇੱਕ ਉਹਨਾਂ ਦਾ ਕਹਿਣਾ ਵੀ ਤੁਸੀਂ ਇੱਥੇ ਹਾਤਾ ਵੀ ਖੋਲੋਗੇ ਜਾਂ
ਨਹੀਂ ਸਰ, ਸਾਡਾ ਹਾਲੇ ਹਾਤਾ ਖੋਲ੍ਹਣ ਦਾ ਇੱਥੇ ਕੋਈ ਉਹ ਨਹੀਂ ਹੈਗਾ, ਹਾਤਾ ਨਹੀਂ ਇੱਥੇ ਅਸੀਂ ਖੋਲ੍ਹਣਾ। ਸਾਡਾ ਪੁਆਇੰਟ ਸਿਰਫ ਇੰਨਾ ਹੀ ਮਨਜ਼ੂਰ ਹੋਇਆਗਾ ਵਾਈਨ ਦਾ, ਉਹ ਵੀ ਪੈਕਿੰਗ ਆ। ਸਾਡਾ ਜ਼ੋਰ ਰਹੂਗਾ ਵੀ ਕੋਈ ਇੱਥੇ ਸ਼ੋਰ ਸ਼ਰਾਬਾ ਨਾ ਕਰੇ ਲੈ ਕੇ ਸਮਾਨ। ਅਗਰ ਕੋਈ ਸ਼ੋਰ ਸ਼ਰਾਬਾ ਕਰੂ, ਜ਼ਿੰਮੇਦਾਰ ਅਸੀਂ ਹੋਵਾਂਗੇ ਉਹਨੂੰ ਰੋਕਣ ਦੇ।
ਉਹਨਾਂ ਦੇ ਕਹਿਣਾ ਵੀ ਅਕਸਰ ਠੇਕਿਆਂ ਦੇ ਬਾਹਰ ਦੇਖਣ ਨੂੰ ਆਉਂਦਾ ਵੀ ਮਤਲਬ ਉੱਥੇ ਖੜ ਕੇ ਹੀ ਪੀਣ ਲੱਗ ਜਾਂਦੇ ਨੇ।
ਅਸੀਂ ਸਰ ਇੱਥੇ ਕੋਈ ਇੱਦਾਂ ਦਾ ਪੁਆਇੰਟ ਬਣਾਉਣਾ ਨਹੀਂ ਵੀ ਕੋਈ ਪੀਵੇ, ਇੱਥੇ ਆਵੇ, ਆਪਣਾ ਸਮਾਨ ਲਵੇ, ਆਪਣੇ ਘਰੇ ਜਾਵੇ।
ਤੇ ਜਾਵੇ।
ਇਸ ਚੀਜ਼ ਦੀ ਅਸੀਂ ਜ਼ਿੰਮੇਵਾਰੀ ਲਵਾਂਗੇ ਵੀ ਜੇ ਹਾਂ, ਨਹੀਂ ਨਹੀਂ ਸਰ, ਅਸੀਂ ਸਹਾਇਤਾ ਨਹੀਂ ਦੇਵਾਂਗੇ।
ਕੋਈ ਵਾਟਰ ਕੂਲਰ, ਕੋਈ ਕੁਛ ਨਹੀਂ।
ਅਗਰ ਕੋਈ ਫਿਊਚਰ ਦੇ ਵਿੱਚ ਵੀ ਇੱਥੇ ਤੁਹਾਨੂੰ ਲੱਗਦਾ ਵੀ ਸਾਡੇ ਵੱਲੋਂ ਕੋਈ ਸਹਾਇਤਾ, ਫਿਰ ਅਸੀਂ ਜ਼ਿੰਮੇਦਾਰ ਹੋਵਾਂਗੇ ਉਸ ਚੀਜ਼ ਨੂੰ, ਅਸੀਂ ਰੋਕਾਂਗੇ। ਤੁਸੀਂ ਸਾਨੂੰ ਦੱਸਿਓ, ਅਸੀਂ ਰੋਕ ਦਾਂਗੇ ਇਸ ਤੋਂ ਪਹਿਲਾਂ ਹੀ।
ਅਮਰਜੀਤ ਕਲੋਨੀ।
ਤੇ ਜਿਸ ਤਰੀਕੇ ਨਾਲ ਕਰਿਆਨੇ ਦੀ ਦੁਕਾਨ ਤੇ ਠੇਕਾ ਖੋਲ੍ਹਿਆ ਜਾ ਰਿਹਾ, ਤੁਸੀਂ ਕੀ ਕਹਿਣਾ ਚਾਹੋਗੇ?
ਸਰੇਆਮ ਗਲਤ ਕੰਮ ਆ। ਸਾਡੇ ਤਾਂ ਘਰ ਦੀ ਨੂੰਹਾਂ, ਧੀਆਂ, ਬੱਚੇ, ਕੁੜੀਆਂ ਇਹੀ ਰੋਡ ਆ, ਇੱਥੇ ਹੀ ਸਕੂਲ ਜਾਂਦੀਆਂ, ਇੱਥੇ ਹੀ ਸਾਰੇ ਸੈਂਟਰ ਜਾਂਦੀਆਂ ਵਾ। ਆਹ ਨਾਲ ਸੈਂਟਰ ਖੁੱਲਿਆ ਹੋਇਆ ਵਾ ਇੱਥੇ ਕੁੜੀਆਂ ਦਾ, ਜਿਹਦੇ 30-35 ਕੁੜੀਆਂ ਆ ਰਹੀਆਂ ਰੋਜ਼ ਦੀਆਂ, ਠੀਕ ਆ। ਉਹ ਕੀ ਠੇਕੇ ਕੋ ਰੋਜ਼ ਕੋਈ ਬੰਦਾ ਸ਼ਰਾਬੀ ਪੀ ਕੇ ਕਿਤੇ ਗਿਰਿਆ ਹੋਊਗਾ, ਕੋਈ ਕੁੱਟਮਾਰ ਹੁੰਦੀ ਹੋਊਗੀ, ਲੜਾਈ ਝਗੜਾ ਹੁੰਦਾ ਹੋਊਗਾ, ਇੱਥੇ ਕੌਣ ਪੰਗਾ ਪਾਊਗਾ? ਜੇ ਕੱਲ੍ਹ ਨੂੰ ਕੁੜੀ ਧੀ ਨੂੰ ਕਿਸੇ ਨੂੰ ਕੋਈ ਛੇੜਖਾਨੀ ਕੀਤੀ ਜਾਂਦੀ, ਕੌਣ ਜ਼ਿੰਮੇਵਾਰ ਹੈ ਇੱਥੇ?
ਇੱਕ ਤਰ੍ਹਾਂ ਸੁਣਨ ਚ ਆਇਆ ਵੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਵੀ ਹੈ ਉਹ।
ਹਾਂਜੀ, ਬਹੁਤ ਵੱਡੀ ਗਲਤੀ ਕੀਤੀ ਇਹਨਾਂ ਨੂੰ ਪ੍ਰਧਾਨ ਬਣਾ ਕੇ, ਬਹੁਤ ਵੱਡੀ ਗਲਤੀ। ਸਾਨੂੰ ਨਹੀਂ ਪਤਾ ਸੀ, ਇਸ ਤੇ ਇਹਨਾਂ ਤੇ ਉਮੀਦਾਂ ਲਾਈਆਂ ਹੋਈਆਂ ਸੀਗੀਆਂ ਵੀ ਸਾਡੇ ਗਲੀ ਮਹੱਲਾ ਬਣਾਉਣਗੇ, ਸਾਡੇ ਸਿਆਣੇ ਬੰਦੇ ਹੈਗੇ ਸਾਡੇ ਮਹੱਲੇ ਦੇ। ਸਾਨੂੰ ਨਹੀਂ ਪਤਾ ਸੀ ਇਹਨਾਂ ਨੇ ਵਿੱਚੋਂ ਵਿੱਚ ਇਹ ਕੰਮ ਕਰ ਲੈਣਾ ਵਾ। ਅਸੀਂ ਇਹਨਾਂ ਤੇ ਬਹੁਤ ਮਾਣ ਕਰਦੇ ਸੀਗੇ ਵੀ ਨਹੀਂ, ਇਹ ਬੰਦੇ ਸਾਡੇ ਸਿਆਣੇ ਬੰਦੇ ਹੈਗੇ ਆ।
ਕਰਿਆਨੇ
ਅਸੀਂ ਨਾਲ ਚੱਲੇ ਸੀ, ਹਰੇਕ ਜਿੱਥੇ ਗਿਆ ਸੀ ਨਾਲ ਚੱਲਦੇ ਸੀ ਇਹਨਾਂ ਦੇ। ਆ ਪਿਛਲੇ 2-3 ਮਹੀਨੇ ਪਹਿਲਾਂ ਇਹਨਾਂ ਨੇ ਮੀਟਿੰਗ ਕਰਾਈ ਇੱਥੇ ਵੀ ਅਸੀਂ ਗਲੇ ਮਹੱਲੇ ਦਾ ਵਿਕਾਸ ਕਰਨਾ। ਆਹ ਵਿਕਾਸ ਹੋ ਗਿਆ, ਸਾਨੂੰ ਨਹੀਂ ਪਤਾ ਸੀ ਅੰਦਰੋਂ ਅੰਦਰ ਹੀ ਆਹ ਵਿਕਾਸ ਹੋ ਰਿਹਾ ਵਾ।
ਅਗਰ ਠੇਕਾ ਜਾਰੀ ਰਹੂਗਾ, ਅਗਲਾ ਵਿਰੋਧ ਕੀ ਹੋਊਗਾ ਜੀ ਤੁਹਾਡਾ?
ਵਿਰੋਧ ਹੋਊਗਾ, ਸਾਰੀ ਜਨਤਾ ਇਸੇ ਨਾਲ ਇੱਥੇ ਇੱਥੇ ਬੈਠੇ ਰਹੇ ਕਰਾਂਗੇ, ਅਸੀਂ ਇੱਥੇ ਹੀ ਬੈਠੇ ਰਹਾਂਗੇ।
ਮਤਲਬ ਖੋਲਣ ਨਹੀਂ ਦੇਣਾ?
ਖੋਲਣ ਨਹੀਂ, ਅਸੀਂ ਨਹੀਂ ਖੋਲਣ ਦੇਣਾ, ਅਸੀਂ ਬਿਲਕੁਲ ਨਹੀਂ ਖੋਲਣ ਦੇਣਾ ਠੇਕਾ।
ਧਰਨਾ ਲਾਇਆ ਗਿਆ ਸੀਗਾ ਮਹੱਲੇ ਨਿਵਾਸੀਆਂ ਵੱਲੋਂ ਵੀ ਠੇਕਾ ਖੋਲ੍ਹਿਆ ਗਿਆ, ਅੱਜ ਕੀ ਐਂਡਿੰਗ ਜੀ?
ਜੀ ਜੀ ਜੀ। ਇਹਨਾਂ ਦਾ ਇਹ ਸੀ ਕਿ ਇਸ ਮੁਹੱਲੇ ਦੇ ਵਿੱਚ ਜਿਹੜਾ ਪਹਿਲਾਂ ਵੀ ਕੁਝ ਦਿਨ ਪਹਿਲਾਂ ਇੱਕ ਹੋਰ ਜਗ੍ਹਾ ਜਿਹੜਾ ਠੇਕਾ ਖੁੱਲ੍ਹਣ ਦਾ ਇਨਫੋਰਮੇਸ਼ਨ ਆਈ ਸੀ, ਉਹ ਬੰਦ ਕਰਾ ਦਿੱਤਾ ਸੀਗਾ।
ਜੀ ਗਏ ਤਾਲੇ
ਠੀਕ ਹੈ ਜੀ। ਅੱਜ ਫੇਰ ਇਹਨਾਂ ਨੇ ਦੂਸਰੀ ਜਗ੍ਹਾ ਲੋਕੇਟ ਕਰਕੇ ਜਗ੍ਹਾ ਉੱਥੇ ਖੋਲ੍ਹਿਆ ਠੇਕਾ ਤੇ ਆਏ ਹਾਂ, ਠੇਕਾ ਬੰਦ ਕਰਾ ਦਿੱਤਾ ਜੀ।
ਇਹ ਕਿਹਨਾਂ ਵੱਲੋਂ ਠੇਕਾ ਖੋਲ੍ਹਿਆ ਜਾ ਰਿਹਾ ਕੁਝ ਹੈ ਜੀ?
ਇਹ ਲੁਧਿਆਣਾ ਗਰੁੱਪ ਹੈ ਜੀ, ਲੁਧਿਆਣਾ ਵਾਈਨ ਵਾਲੇ ਨੇ ਪਿੱਛੇ ਤੋਂ।
ਤੇ ਉਹਨਾਂ ਕੋਲ ਜਿਹੜੀ ਵੀ ਨਿਯਮ ਹਦਾਇਤਾਂ ਹੁੰਦੇ ਆ, ਜਿੱਦਾਂ ਕਿ ਇਹਨਾਂ ਦਾ ਆਰੋਪ ਹੈ ਮਹੱਲੇ ਵਾਲਾ ਗੁਰਦੁਆਰਾ ਸਾਹਿਬ ਨੇੜੇ ਆ ਜਾਂ ਕਲੀਨਿਕ ਜਾਂ ਸਕੂਲ ਨੇੜੇ ਆ।
ਜੀ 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 ਜੀ। ਉਹਦੇ ਲਈ ਜਿਹੜੀ ਐਕਸਾਈਜ਼ ਡਿਪਾਰਟਮੈਂਟ ਔਰ ਸਟੇਟ ਗਵਰਨਮੈਂਟ ਦੇ ਕੋਈ ਇੰਸਟਰਕਸ਼ਨ, ਉਹਨਾਂ ਨੂੰ ਵੈਰੀਫਾਈ ਕੀਤਾ ਜਾਊਗਾ, ਉਹ ਤੋਂ ਫਰਦਰ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇ।
ਆ ਗਏ, ਆ ਗਏ ਤਾਲੇ ਆ ਗਏ, ਆ ਤਾਲਾ ਲਗਾਓ, ਆ ਲਾਓ।
ਫਿਲਹਾਲ ਦੀ ਘੜੀ ਇੱਕ ਵਾਰੀ ਇਹ ਬੰਦ ਕਰਤੇ।
ਬੰਦ ਕਰਤਾ, ਬਿਲਕੁਲ ਬੰਦ ਕਰਤਾ ਜੀ ਜੀ।